ਅੱਛਾ, ਦੇਸੀ ਘਿਓ ਦਾ ਕੀ ਰੇਟ ਹੈ ਮੱਝਾਂ ਵਾਲੇ ਦਾ?
ਮੱਝਾਂ ਦੇ ਦਾ 1200 ਹੈ ਜੀ।
1200?
ਹਾਂਜੀ।
ਬਿਲਕੁਲ ਆਪਦਾ ਯਾਨੀ ਕਿ?
ਹਾਂਜੀ।
ਇਹ ਤਾਂ ਨਹੀਂ ਵੀ ਰਾਮਦੇਵ ਵਾਂਗੂ ਬਾਹਰੋਂ ਲੈ ਕੇ?
ਨਹੀਂ ਜੀ ਨਹੀਂ, ਸਾਰਾ ਆਪਣਾ ਹੈ ਜੀ।
ਘਿਓ ਹੈ ਜਿਹੜਾ ਬਿਲਕੁਲ ਆਪਦਾ ਕੱਢ ਦਿਆਂਗੇ। ਮੱਝਾਂ ਤੇ ਗਾਵਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਪਦੀਆਂ ਰੱਖੀਆਂ ਹੋਈਆਂ ਨੇ ਪਰਮੇਸ਼ਰ ਦਰਬਾਰ ਦੇ ਵਿੱਚ। ਰੇਟ ਵੀ ਦੇਖਾਂਗੇ ਕੀ ਹੈ। 1900 ਰੁਪਏ ਰੇਟ ਹੈ ਜੀ। ਮਠਿਆਈਆਂ ਵੀ ਆ ਗਈਆਂ ਜੀ। ਮਠਿਆਈਆਂ ਵੀ ਆਪਦੀਆਂ ਤਿਆਰ ਕਰਦੇ?
ਹਾਂਜੀ, ਸਾਰੀਆਂ ਦੇਸੀ।
ਪਰਮੇਸ਼ਰ ਦਰਬਾਰ ਵੱਲੋਂ?
ਹਾਂਜੀ।
ਦੇਸੀ ਘਿਓ ਦੀਆਂ ਨੇ?
ਦੇਸੀ ਘਿਓ ਦੀਆਂ।
ਪੈਕਟ ਇੱਕ ਫੇਲ ਵੀ ਹੋ ਗਿਆ ਸਰੋਂ ਦੇ ਖਾਣੇ ਵਾਲਾ ਪਰਸੋਂ ਚੌਥੇ।
ਨਹੀਂ ਜੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀ ਗੁਰਦੁਆਰਾ ਪਰਮੇਸ਼ਰ ਦਰਬਾਰ। ਦੇਖ ਸਕਦੇ ਹੋ ਵੀ ਸੰਗਤਾਂ ਦਾ ਹੜ੍ਹ ਆਇਆ ਹੋਇਆ ਜੀ। ਇੱਥੇ ਕਹਿ ਦਈਏ ਵੱਡੀ ਗਿਣਤੀ 'ਚ ਸੰਗਤਾਂ ਪਰਮੇਸ਼ਰ ਦਰਬਾਰ ਵਿਖੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੁਸੀਂ ਵੇਖ ਰਹੇ ਹੋ ਖੋਜ ਖਬਰ ਦੇ ਉੱਤੇ। ਤੇ ਇੱਧਰ ਬਾਬਾ ਜੀ ਨੇ ਖੋਲ੍ਹਤਾ ਪਰਮੇਸ਼ਰ ਦਰਬਾਰ sweets, bakery, millets, dairy products, agriculture, ਯਾਨੀ ਕਿ ਵੀ ਗੱਲਬਾਤ ਕਰਦੇ ਆ ਵੀ ਬਾਬਾ ਜੀ ਆਪਦਾ ਬਣਾ ਰਹੇ ਨੇ ਕਿ ਰਾਮਦੇਵ ਵਾਂਗੂ ਅੱਗੇ ਲੈ ਕੇ ਵੇਚ ਰਹੇ ਨੇ। ਤੇ ਤਸਵੀਰਾਂ ਪਰ ਜੇ ਕਹਿ ਦਈਏ ਵੀ ਇੱਥੇ ਦੁਨੀਆ ਬਹੁਤ ਜ਼ਿਆਦਾ, ਜੇ ਕਹਿ ਦਈਏ ਦੁਨੀਆ ਪਹੁੰਚੀ ਹੋਈ ਅੱਜ, ਬਹੁਤ ਜ਼ਿਆਦਾ ਭਾਰੀ ਇਕੱਠ ਹੈ ਜਿਹੜਾ ਪਰਮੇਸ਼ਰ ਦਰਬਾਰ ਵਿਖੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਰਗਰ, ਸੈਂਡਵਿਚ, ਵੈਜ ਰੈਪ, ਕਹਿੰਦੇ ਵੀ ਆਪ ਬਣਾਉਂਦੇ ਆ ਆਪਦਾ, ਆਪ ਆਪਦਾ ਆਪ ਬਣਾਉਂਦੇ ਆ। ਕਹਿੰਦੇ ਵੀ ਸਫਾਈ ਤੇ ਘਿਓ ਵੀ ਬਾਬਾ ਜੀ ਦੇਸੀ ਆਪਦਾ ਲੈ ਕੇ ਆਏ ਨੇ। ਦੇਖ ਸਕਦੇ ਹੋ ਵੀ ਕਿੰਨਾ ਕੁ ਤਿਆਰ ਕਰਦੇ ਨੇ, ਵੀ ਮੱਝਾਂ ਆਪਦੀਆਂ ਨੇ, ਪਰ ਕਹਿੰਦੇ ਡੈਰੀ ਹੈ ਜਿਹੜੀ ਆਪਦੀ ਆਪ ਤਿਆਰ ਹੈ, ਜਿਹੜਾ ਸਾਰਾ ਬਿਲਕੁਲ ਆਪ ਤਿਆਰ ਕਰਦੇ ਆ ਬਾਬਾ ਜੀ ਕਹਿੰਦੇ। ਤੇ ਤਸਵੀਰਾਂ ਵਿੱਚ ਤੁਹਾਨੂੰ ਦਿਖਾਉਂਦੇ ਆ, ਦੇਖ ਸਕਦੇ ਹੋ ਤਸਵੀਰਾਂ। ਤੇ ਇਸ ਤਰ੍ਹਾਂ ਜੀ ਪਰਮੇਸ਼ਰ ਦਰਬਾਰ ਦੇ ਵਿੱਚ ਜੋ ਖੋਲ੍ਹਿਆ ਬਾਬਾ ਜੀ ਨੇ। ਤੇ ਦੇਖਿਆ ਸੀ ਅਸੀਂ, ਘਿਓ ਦੇਖਿਆ ਸੀ ਵੀ ਘਰ ਦਾ ਆਪਦਾ ਘਿਓ ਹੈ ਜਿਹੜਾ ਦੇਸੀ ਗਊਆਂ ਦਾ ਤੇ ਮੱਝਾਂ ਦਾ, ਉਹ ਦੇਖੀ ਸੀ ਵੀਡੀਓ। ਤੇ ਆਹ ਦੇਖ ਸਕਦੇ ਹੋ ਵੀ ਕਹਿੰਦੇ ਵੀ ਆਪਦਾ ਘਿਓ ਹੈ ਜਿਹੜਾ ਬਿਲਕੁਲ ਆਪਦਾ ਕੱਢ ਦਿਆਂਗੇ। ਮੱਝਾਂ ਤੇ ਗਾਵਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਪਦੀਆਂ ਰੱਖੀਆਂ ਹੋਈਆਂ ਨੇ ਪਰਮੇਸ਼ਰ ਦਰਬਾਰ ਦੇ ਵਿੱਚ। ਰੇਟ ਵੀ ਦੇਖਾਂਗੇ ਕੀ ਹੈ। 1900 ਰੁਪਏ ਰੇਟ ਹੈ ਜੀ। ਸ਼ਾਇਦ ਗਊ ਦਾ ਘਿਓ ਹੈ ਇਹ। ਤੇ ਜਿਹੜਾ ਮੱਝ ਦਾ ਹੈ, ਮੱਝ ਵਾਲੇ ਦਾ ਰੇਟ ਕੀ ਹੈ? 950 ਅੱਧਾ ਕਿਲੋ ਦਾ ਜੀ। ਤੇ ਸ਼ਹਿਦ ਵੀ ਹੈ ਜੀ, ਆਪਦਾ ਸਮਾਨ ਸਾਰਾ ਲਗਭਗ। ਤਸਵੀਰਾਂ ਦੇਖ ਸਕਦੇ ਹੋ ਜੀ, ਹਰ ਇੱਕ ਆਈਟਮ ਭਾਈ ਸਾਹਿਬ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜੋ ਕਿ ਪਰਮੇਸ਼ਰ ਦਰਬਾਰ ਦੇ ਬਿਲਕੁਲ ਸਾਹਮਣੇ। ਇਸ ਤਰ੍ਹਾਂ ਦੀਆਂ ਤਸਵੀਰਾਂ ਨੇ। ਕੱਲੀ ਕੱਲੀ ਆਈਟਮ ਹੈ ਜਿਹੜੀ ਆਪਦਾ ਤਿਆਰ ਹੈ ਜਿਹੜਾ। ਗੱਲਬਾਤ ਵੀ ਕਰਾਂਗੇ, ਕਹਿੰਦੇ ਵੀ ਆਪਦਾ ਸਮਾਨ ਹੈ ਜਿਹੜਾ ਬਿਲਕੁਲ ਆਪ ਤਿਆਰ ਕਰ ਦਿਆਂਗੇ।
ਤੇ ਦੇਸੀ ਖੰਡ ਜੀ, ਦੇਸੀ ਖੰਡ ਹੈ ਇਹ, ਦੇਖ ਸਕਦੇ ਹੋ ਤਸਵੀਰਾਂ। ਸ਼ਹਿਦ ਵੀ ਹੈ ਤੇ ਬਿਸਕੁਟ ਵਗੈਰਾ ਵੀ ਕਹਿੰਦੇ ਆਪਦਾ ਵੀ ਬਿਲਕੁਲ ਆਪਦਾ ਤਿਆਰ ਕਰਦੇ ਆ। ਕੈਂਡੀ ਵੀ ਹੈ ਸ਼ਾਇਦ, ਤੇ ਸਰਬਤ ਵੀ ਨੇ। ਇਸ ਤਰ੍ਹਾਂ ਦੇ ਨਾਲ ਮਠਿਆਈਆਂ ਵੀ ਆ ਗਈਆਂ ਜੀ। ਮਠਿਆਈਆਂ ਵੀ ਆਪਣੀਆਂ ਤਿਆਰ ਕਰਦੇ?
ਹਾਂਜੀ, ਸਾਰੀਆਂ ਦੇਸੀ ਘਿਓ ਦੀਆਂ।
ਪਰਮੇਸ਼ਰ ਦਵਾਰ ਵੱਲੋਂ ਦੇਸੀ ਘਿਓ ਦੀਆਂ ਨੇ।
ਹਾਂਜੀ, ਦੇਸੀ ਘਿਓ ਦੀਆਂ ਜੀ।
ਠੀਕ ਹੈ ਵੀ, ਦੇਖ ਸਕਦੇ ਹੋ ਵੀ। ਅੱਛਾ, ਇੱਥੇ ਤਿਆਰ ਹੁੰਦੀਆਂ ਨੇ ਸਾਰੀਆਂ?
ਹਾਂਜੀ, ਸਾਰੀਆਂ ਇੱਥੇ ਅੰਦਰ ਹੀ ਤਿਆਰ ਹੁੰਦੀਆਂ।
ਬਿਲਕੁਲ, ਦੇਖ ਸਕਦੇ ਹੋ ਵੀ ਸਾਰੀਆਂ ਦੇਸੀ ਘਿਓ ਦੀਆਂ ਮਠਿਆਈਆਂ ਨੇ ਜਿਹੜੀਆਂ ਬਾਈ ਕਹਿੰਦਾ ਇੱਥੇ ਹੀ ਤਿਆਰ ਹੁੰਦੀਆਂ ਨੇ। ਰੇਟ ਕੀ ਨੇ ਜੀ? ਰੇਟ 500 ਰੁਪਏ ਪ੍ਰਤੀ ਕਿਲੋ। ਪ੍ਰੀਆ ਬਰਫੀ, ਕਲਾਕੰਦ 480 ਰੁਪਏ ਮਿੱਠਾ। ਇਹ ਰੇਟ ਨੇ ਜੀ, ਪੜ੍ਹ ਸਕਦੇ ਹੋ। ਇਲਾਇਚੀ ਪੇੜਾ, ਬਾਬਾ ਜੀ ਨੇ ਇਲਾਇਚੀ ਪੇੜਾ ਵੀ ਤਿਆਰ ਕਰਿਆ। ਤੇ ਇਸ ਤਰ੍ਹਾਂ ਦੇਸੀ ਘਿਓ ਦੇ ਵਿੱਚ ਦੱਸ ਰਹੇ ਨੇ ਬਾਬਾ ਜੀ ਵੀ। ਤੇ ਫਿਰ ਮੱਝਾਂ ਗਾਵਾਂ ਵਧੀਆ ਰੱਖੀਆਂ ਹੋਈਆਂ ਨੇ?
ਹਾਂਜੀ, ਮੱਝਾਂ ਗਾਵਾਂ ਆਪਣੀਆਂ ਜੀ, ਆਪਣਾ ਘਿਓ ਵੀ ਆਪਣਾ ਅੰਦਰ ਹੀ ਤਿਆਰ ਹੁੰਦਾ।
ਅੱਛਾ, ਦੇਸੀ ਘਿਓ ਦਾ ਕੀ ਰੇਟ ਹੈ ਮੱਝਾਂ ਵਾਲੇ ਦਾ?
ਮੱਝਾਂ ਦੇ ਦਾ 1200 ਹੈ ਜੀ।
1200।
ਹਾਂਜੀ।
ਤੇ ਗਊਆਂ ਵਾਲੇ ਦਾ?
ਗਾਵਾਂ ਦਾ 1900 ਹੈ ਜੀ।
1900 ਰੁਪਏ।
ਹਾਂਜੀ।
ਬਿਲਕੁਲ ਆਪਦਾ ਯਾਨੀ ਕਿ ਇਹ ਤਾਂ ਨਹੀਂ ਵੀ ਰਾਮਦੇਵ ਵਾਂਗੂ ਬਾਹਰੋਂ ਲੈ ਕੇ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਸਾਰਾ ਆਪਣਾ ਹੈ ਜੀ।
ਠੀਕ ਹੈ, ਜਿਵੇਂ ਉਹਦਾ ਪ੍ਰੋਡਕਟ ਇੱਕ ਫੇਲ ਵੀ ਹੋ ਗਿਆ ਸਰੋਂ ਦੇ ਖਾਣੇ ਵਾਲਾ ਪਰਸੋਂ ਚੌਥੇ।
ਨਹੀਂ ਜੀ ਨਹੀਂ, ਆਪਣਾ ਇੱਦਾਂ ਕੋਈ ਕੰਮ ਨਹੀਂ।
ਅੱਛਾ, ਆਪਦਾ ਹੈ ਬਿਲਕੁਲ ਜੀ।
ਹਾਂਜੀ, ਆਪਣਾ।
ਤਾਂ ਹੀ ਪੁੱਛਿਆ ਵੀ ਕਿਤੇ ਫਿਰ ਰਾਮਦੇਵ ਵਾਂਗੂ ਬਾਹਰੋਂ ਲੈਂਦਾ ਕਿ ਨਾ ਉਹ। ਪਰ ਵੀਰਾਂ ਜੋ ਇਸ ਤਰ੍ਹਾਂ ਦੇ ਨਾਲ ਇੱਥੇ ਤਿਰਫਲਾ ਜੀ, ਤਿਰਫਲਾ ਵੀ ਘਰੇ ਬਣਾਇਆ ਹੋਇਆ ਸਪੈਸ਼ਲ ਤਿਰਫਲਾ ਪਾਊਡਰ ਬਿਲਕੁਲ ਜੀ। ਤੇ ਸਰੋਂ ਦਾ ਤੇਲ ਵੀ ਹੈ, ਘਿਓ ਵੀ ਹੈ। ਤੇ ਇਹ ਆ ਗਿਆ ਜੀ ਮੱਕੀ ਦਾ ਆਟਾ। ਮੱਕੀ ਦਾ ਆਟਾ ਵੀ ਕਹਿੰਦੇ ਵੀ ਆਪਦੀ ਹੈ ਚੱਕੀ ਲਾਈ ਹੋਈ, 90 ਰੁਪਏ ਜੀ। ਤਸਵੀਰਾਂ ਹਰ ਇੱਕ ਆਈਟਮ ਹੈ ਜਿਹੜੀ ਲਗਭਗ ਪਰਮੇਸ਼ਰ ਦਵਾਰ ਦੇ ਬਿਲਕੁਲ ਗੇਟ ਦੇ ਸਾਹਮਣੇ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ। ਤੇ ਦੇਖ ਸਕਦੇ ਹੋ ਸਾਹਮਣੇ ਗੇਟ ਆ ਗਿਆ ਜੀ। ਪਹਿਲਾਂ ਵੀ ਦੇਖਿਆ ਹੋਊ ਤੁਸੀਂ, ਪਰ ਅਸੀਂ ਕੱਲ੍ਹ ਘਿਓ ਦੇਖਿਆ ਸੀ। ਕਹਿੰਦੇ ਵੀ ਘਿਓ ਹੈ ਜਿਹੜਾ ਆਪਾਂ ਨੂੰ ਪਤਾ ਘਿਓ ਤੇ ਵਿਸ਼ਵਾਸ ਕਰਨਾ ਬਹੁਤ ਔਖਾ ਹੁੰਦਾ ਹੈ। ਦੇਸੀ ਘਿਓ 'ਚ ਆਪਾਂ ਨੂੰ ਪਤਾ 80 ਰੁਪਈਏ ਵਾਲਾ ਰਲਾ ਕੇ ਅਗਲਾ ਦੇ ਦਿੰਦਾ ਹੈਗਾ 1000 ਰੁਪਈਏ, 1200। ਪਰ ਇੱਥੇ ਬਾਬਾ ਜੀ ਕਹਿੰਦੇ ਵੀ ਅਸੀਂ ਆਪਦਾ ਤਿਆਰ ਹੈ ਜਿਹੜਾ ਦੇਸੀ ਘਿਓ ਆਪਦਾ ਤਿਆਰ ਕਰਿਆ, ਮੱਝਾਂ ਵਾਲਾ 1200 ਤੇ ਗਊ ਵਾਲਾ 1900 ਰੁਪਈਏ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਸ਼ੇਅਰ ਵੀ ਕਰਿਓ, ਦੱਸਿਓ ਵੀ ਕਿਵੇਂ ਦਾ ਲੱਗਿਆ।
ਜੋ ਬਾਬਾ ਜੀ ਨੇ ਇੱਥੇ ਸਿਸਟਮ ਚਲਾਇਆ ਹੈ, ਦੇਸੀ ਘਿਓ ਦੇ ਵਿੱਚ ਬਰਫੀ ਵੀ ਤਿਆਰ ਹੈ ਤੇ ਕਹਿੰਦੇ ਵੀ ਇੱਕ ਨੰਬਰ ਸਮਾਨ ਹੈ ਜਿਹੜਾ ਖਾਣ ਪੀਣ ਵਾਲਾ, ਸਿਹਤ ਨਾਲ ਖਿਲਵਾੜ ਨਹੀਂ ਕਰਨਾ, ਕਹਿੰਦੇ ਵੀ ਇੱਕ ਨੰਬਰ ਸਮਾਨ ਹੈ ਜਿਹੜਾ ਦੇਣਾ ਹੈ।
1 ਕਿਲੋ ਦਾ ਕਰ ਦਿੰਦੇ, ਇੱਕ 2 ਕਿਲੋ ਦਾ।
ਹਾਂ, ਇਹ ਵੀ ਟੇਸਟ ਕਰਨਾ ਤੁਸੀਂ? ਮੈਨੂੰ ਮੈਂ